ਗੁਰਾਇਆਂ ਪੁਲਿਸ ਨੇ ਇਲਾਕੇ ਵਿੱਚ ਚੋਰੀ ਅਤੇ ਲੁੱਟਕੋ ਕਰਨ ਵਾਲੇ ਚਾਰ ਮੈਂਬਰੀ ਗਿਰੋਹ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆਂ ਸਿਕੰਦਰ ਸਿੰਘ ਵਰਕ ਨੇ ਦੱਸਿਆ ਕਿ ਗੁਰਾਇਆਂ ਦੇ ਇਲਾਕੇ ਵਿੱਚ ਇਹ ਚਾਰ ਮੈਂਬਰੀ ਗਿਰੋਹ ਨੇ ਲੋਕਾਂ ਦੇ ਨੱਕ ਵਿੱਚ ਧੰਮ ਕੀਤਾ ਹੋਇਆ ਸੀ ਜਿਨ੍ਹਾਂ ਨੇ 15 ਦੇ ਕਰੀਬ ਚੋਰੀ ਦੇ ਵਾਰਦਾਤਾਂ ਨੂੰ ਅੰਜਾਮ ਦੇਣਾ ਮੰਨਿਆ ਹੈ ਬਾਕੀ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਹੋਰ ਕੀ ਕੁਝ ਕਿਹਾ ਐਸਐਚਓ ਗੁਰਾਇਆਂ ਨੇ ਲੋ ਤੁਸੀਂ ਵੀ ਸੁਣੋ ਮਾਨਯੋਗ ਐਸਐਸਪੀ ਸਾਹਿਬ ਜੰਦਰ ਵਿਆਪੀ ਸਰਦਾਰ ਰਵਿੰਦਰ ਸਿੰਘ ਗਿਰਕ ਔਰ ਮਾਨਯੋਗ ਸਰਜੀਤ ਰਾਏ ਜੀ ਐਸਪੀ ਜੀ ਸਾਹਿਬ ਮਾਨਯੋਗ ਸਰਮਨ ਸਿੰਘ ਬੱਲ ਡੀਐਸਪੀ ਸਾਊਦੀ ਨੇ ਪਲੌਰ ਦੀ ਰਹਿਨਮਾਈ ਦੇ ਜੋ ਇਲਾਕੇ ਵਿੱਚ ਲੁੱਟਾ ਖੋਆ ਕਰਨ ਵਾਲਾ ਗੈਂਗ ਜਿਹੜਾ ਪੁਰਿਆ ਕਰਦਾ ਸੀ ਜਿਹਨੂੰ ਅਸੀਂ ਜਿਹੜਾ ਚਾਰ ਬੰਦੇ ਜਿਨ੍ਹਾਂ ਚੋਂ ਗ੍ਰਿਫਤਾਰ ਕੀਤੇ ਨੇ ਗੌਰਵ ਪੁੱਤਰ ਨਰੇਸ਼ ਦੀਪਕ ਪੁੱਤਰ ਜਿੰਦਰ ਅਰਜਨ ਪੁੱਤਰ ਸ਼ੇਂਦਰ ਤੇ ਮਨਦੀਪ ਜੱਨੀ ਇਹ ਕਾਫੀ ਦਿਨ ਤੋਂ ਬੁਰਾਇਆ ਏਰੀਆ ਵਿੱਚ ਗਰੇ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ-ਬੱਦ ਵੇਚੇ ਤੇ ਚੋਰੀਆਂ ਕਰਦੇ ਸੀਗੇ ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ ਇਹਨਾਂ ਨੇ ਪੈਸੇ ਮੋਬਾਈਲ ਜੋ ਵੀ ਮਿਲਦਾ ਸੀ ਇਹਨਾਂ ਨੂੰ ਇਹ ਚੋਰੀ ਕਰ ਲੈਂਦੇ ਸੀਗੇ ਤਕਰੀਬਨ ਰਾਤ ਦੇ ਟਾਈਮ ਵਿੱਚ ਜਦੋਂ ਨਿਕਲਦੇ ਸੀਗੇ ਤੇ ਤਕਰੀਬਨ ਜਿੰਨੀ ਸ਼ਟਰ ਵਾਲੀਆਂ ਦੁਕਾਨਾਂ ਜਿੱਥੇ ਚੌਕੀਦਾਰ ਨਹੀਂ ਸੀ ਹੁੰਦਾ ਜਾਂ ਚੌਕੀਦਾਰ ਸੁੱਤਾ ਹੁੰਦਾ ਸੀਗਾ ਉਹ ਦੁਕਾਨ ਦਾ ਸ਼ਟਰ ਚੱਕ ਕੇ ਅੰਦਰ ਜਿਹੜਾ ਮਾੜਾ ਮੋੜਾ ਭੱਜਿਆ ਕੈਸ਼ ਹੁੰਦਾ ਸੀ ਦੁਕਾਨਦਾਰ ਦਾ ਉਹ ਚੋਰੀ ਕਰ ਲਿੰਦੇ ਸੀ ਤਕਰੀਬਨ ਮੁਤਲਕ ਇਹਨਾਂ ਨੇ 15 ਵਾਰ ਦਾ ਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀ ਦੀਆਂ ਛੋਟੇ ਛੋਟੇ ਚੋਰੀਆਂ ਦੁਕਾਨਾਂ ਤੋੜਨੀਆਂ ਸ਼ਟਰ ਤੋੜਨੇ ਜਿਵੇਂ ਗਰਾਿਆਂ ਵਿੱਚ ਇਹਨਾਂ ਨੇ ਸ਼ਟਰ ਤੋੜੇ ਸੀ ਕਿੰਨੇ ਰਾਤ ਦੇ ਟਾਈਮ ਦੋ ਜਣਿਆਂ ਨੇ ਉਹ ਮੰਨ ਗਏ ਨੇ ਦੋ ਜਣੇ ਵੀ ਅਸੀਂ ਇਹ ਹੋਇਆ ਸੀਗਾ ਕਾਫੀ ਦੇਲਾ ਇਹਨਾਂ ਨੇ ਚੋਰੀਆਂ ਕੀਤੀਆਂ ਜਮਨੂ ਜਿਹੜਾ ਹਿਾਰਾ ਸਮੇਂ ਅਸੀਂ ਇਹ ਗ੍ਰਿਫਤਾਰ ਕੀਤਾ ਸਰ ਇਹਨਾਂ ਤੇ ਪਹਿਲਾਂ ਵੀ ਮੁਕੱਦਮਾ ਦਰਜਾ ਕੋਈ ਇਹਨਾਂ ਤੇ ਵਿੱਚੋਂ ਮੁਕੱਦਮਾ ਦਰਜ ਨਹੀਂ ਹੋਇਆ ਦੇ ਪਰ ਹੁਣ ਅਸੀਂ ਦੁਬਾਰਾ ਤਫ਼ਤੀਸ਼ ਕਰਦੇ ਹਾਂ ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦਿਨ ਦੇ ਟਾਈਮ 'ਉਂ ਰਾਤ ਦੇ ਟਾਈਮ 'ਉਂ ਦੁਬਾਰਾ ਤਫ਼ਤੀਸ਼ ਕਰਦੇ ਹਾਂ ਠੀਕ ਇਹ ਜਿਹੜਾ ਮੁਕੱਦਮਾ ਅੱਜ ਕੀਤਾ ਹੈਗਾ ਇਹ ਇਥੋਂ ਹੀ ਇੱਕ ਘਰ ਦੇ ਵਿੱਚ ਜਿਹੜੇ ਸੀ ਉਹਨਾਂ ਉਹਨਾਂ ਨੂੰ ਪਛਾਣ ਲਿਆ ਜਿੱਥੋਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਆ ਉਹ ਗੁਰਾਇਆਂ ਦੇ ਰਹਿਣ ਵਾਲੇ ਯਾਰ ਜਿਨ੍ਹਾਂ ਦੇ ਘਰ ਇਹਨਾਂ ਨੇ ਚੋਰੀ ਕੀਤੀ ਸੀ। ਗੁਰਾਇਆਂ ਪੁਲਿਸ ਨੇ ਇਲਾਕੇ ਵਿੱਚ ਚੋਰੀ ਅਤੇ ਲੁੱਟਕੋ ਕਰਨ ਵਾਲੇ ਚਾਰ ਮੈਂਬਰੀ ਗਿਰੋਹ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆਂ ਸਿਕੰਦਰ ਸਿੰਘ ਵਰਕ ਨੇ ਦੱਸਿਆ ਕਿ ਗੁਰਾਇਆਂ ਦੇ ਇਲਾਕੇ ਵਿੱਚ ਇਹ ਚਾਰ ਮੈਂਬਰੀ ਗਿਰੋਹ ਨੇ ਲੋਕਾਂ ਦੇ ਨੱਕ ਵਿੱਚ ਧੰਮ ਕੀਤਾ ਹੋਇਆ ਸੀ ਜਿਨ੍ਹਾਂ ਨੇ 15 ਦੇ ਕਰੀਬ ਚੋਰੀ ਦੇ ਵਾਰਦਾਤਾਂ ਨੂੰ ਅੰਜਾਮ ਦੇਣਾ ਮੰਨਿਆ ਹੈ। ਬਾਕੀ ਇਹਨਾਂ ਤੋਂ ਹੋਰ ਪੁੱਛਗਿਛ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ ਐਸਚ ਗੁਰਾਇ ਨਹੀਂ ਲੋ ਤੁਸੀਂ ਵੀ ਸੁਣੋ। ਮਾਨਯੋਗ ਐਸਐਸਪੀ ਸਾਹਿਬ ਜੰਦਰਪ੍ਰੀਤ ਅਫੀਸਰ ਰਵਿੰਦਰ ਸਿੰਘ ਗਰਕ ਔਰ ਮਾਨਯੋਗ ਸੰਜੀਤ رائے ਜੀ ਐਸਪੀਜੀ ਸਾਹਿਬ ਮਾਨਯੋਗ ਸਰਮਰ ਸਿੰਘ ਪੱਲ ਡੀਐਸਪੀ ਸਾਹਿਬ ਜਮ ਪਲੌਰ ਦੀ ਰਹਿਨਮਾਈ ਗੇਟ ਜੋ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲਾ ਗੈਂ ਜਿਹੜਾ ਪੁਰਾਣਤਾ ਸੀ ਜਿੰਨੂੰ ਅਸੀਂ ਜਿਹੜਾ ਚਾਰ ਬੰਦੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤੇ ਨੇ ਗੌਰਵ ਪੁੱਤਰ ਮਰੇਸ਼ ਦੀਪਕ ਪੁੱਤਰ ਜੁਨਨਰ ਰਾਜਨ ਪੁੱਤਰ ਸ਼ੰਦਰ ਤੇ ਮਨਦੀਪ ਜੱਨੀ ਇਹ ਕਾफी ਦਿਨ ਤੋਂ ਬੁਰਾਇਆ ਏਰੀਆ ਵਿੱਚ ਗ੍ਰਾਇਆ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ-ਬਾਦ ਵੇਚ ਕੇ ਤੇ ਚੋਰੀਆਂ ਕਰਦੇ ਸੀਗੇ ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ ਹਨ ਨੇ ਪੈਸੇ ਮੋਬਾਈਲ ਜੋ ਵੀ ਮਿਲਦਾ ਸੀ ਇਹਨਾਂ ਨੂੰ ਇਹ ਚੋਰੀ ਕਰ ਲੈਂਦੇ ਸੀਗੇ ਤਕਰੀਬਨ ਰਾਤ ਦੇ ਟਾਈਮ ਵੀ ਜਦੋਂ ਦੇਖਦੇ ਸੀਗੇ ਤਕਰੀਬਨ ਜਿੰਨੀ ਸ਼ਟਰ ਵਾਲੀਆਂ ਦੁਕਾਨਾਂ ਤੇ ਚੌਕੀਦਾਰ ਨਹੀਂ ਸੀ ਹੁੰਦਾ ਜਾਂ ਚੌਕੀਦਾਰ ਸੌਂਦਾ ਹੁੰਦਾ ਸੀਗਾ ਉਹ ਦੁਕਾਨ ਦਾ ਸ਼ਟਰ ਚੱਕ ਕੇ ਅੰਦਰ ਜਿਹੜਾ ਮਾੜਾ ਮੋਟਾ ਵੱਜਿਆ ਕੈਸ਼ ਹੁੰਦਾ ਸੀ ਦੁਕਾਨਦਾਰ ਦਾ ਉਹ ਚੋਰੀ ਕਰ ਲੈਂਦੇ ਸੀ ਤਕਰੀਬਨ ਮੁਤਲਕ ਇਹਨਾਂ ਨੇ 15 ਵਾਰ ਦਾਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀ ਦੀਆਂ ਛੋਟੇ ਛੋਟੀ ਚੋਰੀਆਂ ਦੁਕਾਨਾਂ ਤੋੜਨੀਆਂ ਛੱਤਾਂ ਤੋੜਨੇ ਜਿਵੇਂ ਗਰਾਿਆਂ ਵਿੱਚ ਇਹਨਾਂ ਨੇ ਛੱਤਾਂ ਤੋੜੇ ਸੀ ਪਹਿਲਾਂ ਰਾਤ ਦੇ ਟਾਈਮ ਦੋ ਜਣਿਆਂ ਨੇ ਉਹ ਮੰਨ ਗਏ ਨੇ ਦੋ ਜਣੇ ਵੀ ਅਸੀਂ ਇਹ ਹੋਇਆ ਸੀਗਾ ਤੇ ਕਾਫੀ ਜਿਹੜਾ ਇਹਨਾਂ ਨੇ ਚੋਰੀਆਂ ਕੀਤੀਆਂ ਚਮਲਾਂ ਨੂੰ ਜਿਹੜਾ ਹਥਿਆਰ ਸਮੇਤ ਅਸੀਂ ਇਹ ਗ੍ਰਿਪਟਰ ਕੀਤਾ ਸਰ ਇਹਨਾਂ ਤੇ ਪਹਿਲਾਂ ਵੀ ਮੁਕੱਦਮਾ ਦਰਜਾ ਕੋਈ ਇਹਨਾਂ ਤੇ ਵਿੱਚੋਂ ਮੁਕੱਦਮੇ ਦਰਜ ਨਹੀਂ ਇਹਨਾਂ ਦੇ ਪਰ ਹੁਣ ਉਹਨਾਂ ਦੇ ਲਈ ਜਾਂ ਤਫ਼ਤੀਸ਼ ਕਰਦੇ ਆ ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦੇ ਟਾਈਮ ਉਹ ਰਾਤ ਦੇ ਟਾਈਮ ਹੰਟ ਕਈ ਨਕਤੀ ਕਰਦੇ ਨੇ ਠੀਕ ਇਹਦਾ ਮਕਦਮਾ ਫਿਰ ਕੀਤਾ ਹੈਗਾ ਇਹ ਇਥੋਂ ਹੀ ਇੱਕ ਘਰ ਦੇ ਵਿੱਚ ਜਿਹੜੇ ਸੀ ਉਹਨਾਂ ਨੂੰ ਪਛਾਣ ਲਿਆ ਜਿੱਥੋਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਆ ਉਹ ਗੁਆਂਿਆਂ ਦੇ ਰਹਿਣ ਵਾਲੇ ਯਾਰ ਜਿਨ੍ਹਾਂ ਦੇ ਘਰ ਇਹਨਾਂ ਨੇ ਚੋਰੀ ਕੀਤੀ ਸੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ